7.5 ਕਰੋੜ ਰੁਪਈਆ ਕੈਸ਼ ਕੌਣ ਘਰ ਦੇ ਵਿੱਚ ਰੱਖਦਾ? ਜਾਂ ਤੇ ਉਹਦੀ ਅਗਲੇ ਦਿਨ ਕੋਈ ਡੀਲ ਹੋਣੀ ਹੋਵੇ 2-4 ਦਿਨਾਂ ਦੇ ਵਿੱਚ, ਤੇ ਜਾਂ ਉਹਨੂੰ ਤਾਜ਼ੇ ਤਾਜ਼ੇ ਕਿਤੋਂ ਆਏ ਹੋਣ, ਜਾਂ ਉਹਨੇ ਕਿਤੇ ਲੱਗਣਾ ਹੋਵੇ, ਕਿਸੇ ਡੀਲ ਦੇ ਵਿੱਚ ਸੀਗਾ। 5-500 ਕਰੋੜ ਰੁਪਈਆ ਕਮਾ ਕੇ ਬੈਠਾ ਯਾਰ ਅਫਸਰ, 5 ਲੱਖ ਕਰੋੜ ਦਾ ਪੰਜਾਬ ਦੇ ਸਿਰ ਤੇ ਕਰਜ਼ਾ ਚੜ੍ਹ ਗਿਆ। ਪੰਜਾਬ 'ਚ ਗੈਂਗਸਟਰ ਕਿਉਂ ਨੇ? ਪੰਜਾਬ 'ਚ ਨਸ਼ੇੜੀ ਕਿਉਂ ਨੇ? ਪੰਜਾਬ 'ਚ ਬੇਰੁਜ਼ਗਾਰ ਕਿਉਂ ਨੇ? ਇਹਨਾਂ ਲੋਕਾਂ ਨੇ ਕੀਤਾ ਯਾਰ। ਉਹ ਕਹਿੰਦੇ ਆ ਨਾ ਵੀ ਰੱਬ ਦੀਆਂ ਬੇਪਰਵਾਹੀਆਂ ਤੇ ਕੁੱਤੇ ਖਾਣ ਮਲਾਈਆਂ। ਇਹ ਲੋਕ, ਮੈਂ ਇਹਨਾਂ ਨੂੰ, ਮੈਂ ਇਹ ਨਹੀਂ ਕਹਿੰਦਾ, ਮੈਂ ਬਾਕੀਆਂ ਨੂੰ ਵੀ ਕਹਿੰਦਾ ਜਿਹੜੇ ਹੈਗੇ ਆ, ਇਹ ਨਹੀਂ ਵੀ ਇਹ ਲੱਥ ਗਿਆ ਤੈਨੂੰ ਮੈਂ ਬੋਲਣ ਡਿਆ, ਵੀ ਇਹ ਕੁੱਤੇ ਲੋਕ ਨੇ ਜਿਨ੍ਹਾਂ ਨੇ ਪੰਜਾਬ ਨੂੰ ਖਾ ਲਿਆ, ਜਿਨ੍ਹਾਂ ਨੇ ਪੰਜਾਬ ਨੂੰ ਧੋਖਾ ਦਿੱਤਾ। ਗੈਂਗਸਟਰ ਜਿਹੜਾ ਹੁੰਦਾ ਨਾ ਗਗਨ, ਉਹ ਔਕਾਤ ਦੇਖ ਕੇ ਬੰਦੇ ਦੀ ਮੰਗਦਾ ਵੀ ਯਾਰ ਇਹਦੇ ਕੋਲ ਪੈਸੇ ਬੜੇ ਨੇ। ਉਹਨੂੰ ਫੋਨ ਆਊਗਾ ਵੀ 5 ਕਰੋੜ ਦੀ ਫਿਰੌਤੀ ਦੇ ਦੇ, ਕਰੋੜ ਰੁਪਈਏ ਦੀ ਫਿਰੌਤੀ ਦੇ ਦੇ, 2 ਲੱਖ 5 ਲੱਖ ਦੀ ਫਿਰੌਤੀ ਦੇ ਦੇ। ਇਹ ਮੁਗਲ ਨੇ ਯਾਰ, ਜਿਨ੍ਹਾਂ ਸਾਡੇ ਉੱਤੇ ਜ਼ਬਰ ਜ਼ੁਲਮ ਕੀਤਾ ਨਾ, ਵੀ ਇਹਨਾਂ ਕੁਛ ਨਹੀਂ ਵੇਖਣਾ ਵੀ ਅਗਲੇ ਪਾਸੇ ਬੰਦੇ ਨੇ ਕੋਈ ਵਿਆਜੀ ਚੁੱਕ ਕੇ ਪੈਸੇ ਦੇਣੇ ਨੇ, ਅਗਲੇ ਪਾਸੇ ਬੰਦੇ ਨੇ ਕੋਈ ਮਤਲਬ ਪਤਾ ਨਹੀਂ ਕਿੱਥੋਂ ਕੀ ਘਰ ਦੀ ਦੇ ਗਹਿਣੇ ਵੇਚ ਕੇ ਪੈਸੇ ਦੇਣੇ ਨੇ। ਇਹ ਉਹ ਮੁਗਲ ਨੇ, ਇਹ ਉਹ, ਇਹਨਾਂ ਨੂੰ ਮੈਂ ਕਹਿੰਦਾ ਇਹ ਰਜਿਸਟਰਡ, ਮਾਨਤਾ ਪ੍ਰਾਪਤ ਤੇ ਸਰਟੀਫਾਈਡ ਜਿਹੜੇ ਉਹ ਗੈਂਗਸਟਰ ਨੇ ਸਰਕਾਰ ਦੇ।